ਬਾਈ ਬਿੰਦਰ, ਆਹ ਕਿੰਨੇ ਫੁੱਟਾ ਟਰਾਲਾ ਇਹ?
ਇਹ 16/7 ਆ ਬਾਈ ਸਾਈਜ਼ ਇਹਦਾ, 16 ਫੁੱਟਾ ਟਰਾਲਾ ਹੈ।
16 ਫੁੱਟਾ। ਤੇ ਬੈੱਡ ਕਿੰਨਾ ਆ ਜਾਂਦਾ?
ਇਹ ਬੈੱਡ ਤਾਂ 3 ਫੁੱਟਾ ਬੈੱਡ ਆ ਵੀ, 2.25 ਫੁੱਟ ਬਾੜ ਹੈਗੀ, 5.25 ਫੁੱਟ ਸਾਰੀ ਤਕਰੀਬਨ ਇਹਦੀ ਹਾਈਟ ਆ ਵਿੱਚੋਂ।
ਹਾਈਟ ਆ। ਤੇ ਬਾਈ ਜੇ ਕਣਕ ਦੇ ਦਾਣੇ ਪਾਉਣੇ ਹੋਣ?
ਮੈਂ ਕਹਿੰਦਾ ਸਰੋਂ ਦਾਣਾ ਵੀ ਡੁੱਲਦਾ ਵਿੱਚ ਦੀ ਆ ਬਾਈ।
ਇਹਦੇ ਵਿੱਚ ਦੀ?
ਹਾਂ ਬਾਈ।
ਲੈ ਵੀ ਆ ਮਾਡਰਨ ਟਰਾਲੇ ਤਿਆਰ ਕੀਤੇ ਆ ਬਾਈ ਨੇ, ਦੇਖੋ 16 ਫੁੱਟਾ ਆਪਣੇ ਮਾਲਵੇ ਏਰੀਏ ਦੇ ਵਿੱਚ ਵੀ ਤਿਆਰ ਕਰਵਾਉਂਦੇ ਆ। ਤੇ ਆਹ ਬਾਹਲੀ ਵਧੀਆ ਚੀਜ਼ ਲੱਗੀ ਬਾਈ, ਇਹ ਬਾਰੀ ਖੋਲ੍ਹਣ ਨੂੰ ਲੌਕ ਹੈ।
ਹਾਂ, ਇਹ ਬਾਰੀ ਵਾਲਾ ਲੌਕ ਲਾਤਾ ਬਈ, ਪਹਿਲਾਂ ਸੰਗਲੇ ਵਾਲਾ ਹੁੰਦਾ ਸੀ, ਹੁਣ ਇਹ ਲੌਕ ਲਾਤਾ।
ਠੀਕ ਹੈ। ਇਹ ਲਾਤਾ।
ਲਾਉਣਾ ਸੌਖਾ, ਤਸੱਲੀ ਬਖਸ਼ ਕੰਮ ਆ ਬਾਈ।
ਚਾਦਰ ਕਿਹੜੀ ਆ ਜਾਂਦੀ ਇਹਦੇ 'ਚ?
ਚਾਦਰ ਟਾਟਾ ਦੀ ਚਾਦਰ ਆ ਬਾਈ।
ਟਾਟਾ ਦੀ ਚਾਦਰ।
ਮਾਰਕਾ ਲੱਗਿਆ ਹੋਊਗਾ।
ਤੇ ਵਿੱਚ ਜਿਹੜੀ ਹੁੰਦੀ ਹੈ ਇਹਦੇ ਫਰਸ਼?
ਵਿੱਚ ਜਹਾਜ਼ੀ ਫ਼ਰਸ਼ ਆ ਬਾਈ।
ਜਹਾਜ਼ੀ ਫਰਸ਼, ਉਹਦਾ ਕੀ ਫਾਇਦਾ ਰਹਿੰਦਾ?
ਸਮੁੰਦਰੀ ਉਹ ਬਾਈ, ਇਹਨੂੰ ਜਰ ਨਹੀਂ ਪੈਂਦੀ, ਨਾਲੇ ਉਹ ਬੈਂਡ ਨਹੀਂ ਹੁੰਦਾਗਾ।
ਬੈਂਡ ਨਹੀਂ ਹੁੰਦਾ ਹੈ।
ਹਾਂ ਹਾਂ।
ਬਿਲਕੁਲ। ਤੇ ਹਿੱਸਾ ਬਾਈ ਇਹਦੇ ਵਿੱਚ?
ਹਿੱਸਾ ਰੇਲ ਦਾ ਹਿੱਸਾ ਬਾਈ, ਟਾਟਾ ਦੀਆਂ ਹੱਬਾਂ ਹੈਗੀਆਂ।
ਟਾਟਾ ਦੀ ਹੱਬ ਆ ਜਿਹੜੀ ਫੁੱਲ ਨਿੱਗਰ ਆ ਹਨਾ। ਤੇ ਬਾਈ ਦੱਸਿਓ ਕਮੈਂਟ ਕਰਕੇ, ਆ ਬਾਈ ਬਿੰਦਰ ਐਗਰੀ ਵਰਕਸ ਬਾਲਿਆਂ ਵਾਲੀ ਖੜ੍ਹੇ ਆ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਨੇ ਟਰਾਲਾ ਤਿਆਰ ਕਰਾਉਣਾ ਹੋਵੇ, ਗਾਰੰਟੀ ਆ ਬਾਈ ਕਹਿੰਦਾ ਫਰਸ਼ ਨਹੀਂ ਗਲਦੀ, ਕਹਿੰਦਾ ਮੋਹਰੀਆਂ ਤੱਕ ਨਹੀਂ ਨਿਕਲਦੇ, ਪਾਣੀ 'ਚ ਖੜਾ ਰਵੇ, ਐਡੀ ਵਧੀਆ ਫਰਸ਼ ਲਾ ਕੇ ਦੇਈਦੀ ਆ। ਕਾਲ ਕਰ ਲਿਓ ਜੇ ਕਿਸੇ ਨੇ ਟਰੈਕਟਰ ਵਾਸਤੇ ਟਰਾਲਾ ਤਿਆਰ ਕਰਵਾਉਣਾ। ਤੇ ਬਾਈ ਆਪਦੇ ਯਾਰਾਂ ਦੋਸਤਾਂ ਨੂੰ ਭੇਜ ਦਿਓ ਜਿਹੜੇ ਟਰਾਲੇ ਵਾਸਤੇ ਬੰਦਾ ਲੱਭ ਰਿਹਾ ਵੀ ਸਾਨੂੰ ਵਧੀਆ ਮਿਸਤਰੀ ਮਿਲ ਜੇ ਵੀ ਅਸੀਂ ਟਰਾਲਾ ਤਿਆਰ ਕਰਾਉਣਾ।